ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕੁਦਰਤ ਦਾ ਬੜਾ ਵਧੀਆ ਤਾਣਾ ਬਾਣਾ ਜੇ ਆਪਾਂ ਕੁਦਰਤ ਨੂੰ ਨੇੜੇ ਹੋ ਕੇ ਦੇਖੀਏ ਖੇਤੀ ਦੇ ਵਿੱਚ। ਤੁਸੀਂ ਇਸ ਧਨੀਏ ਦੇ ਉੱਪਰ ਦੇਖ ਰਹੇ ਹੋ ਵੀ ਬਰਡ ਬੀਟਲ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੈ, ਪਰ ਮੈਂ ਤੁਹਾਨੂੰ ਦਿਖਾਉਣਾ ਕਿ ਇਹਨੇ ਤੇਲਾ ਬਹੁਤ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਖਾਲੀ ਤੇਲੇ ਦੇ ਨਿਸ਼ਾਨ ਰਹਿ ਗਏ ਆ। ਤਾਂ ਇਸ ਬਰਡ ਬੀਟਲ ਨੇ ਸਾਰਾ ਤੇਲਾ ਜਿਹੜਾ ਉਹ ਖਾ ਕੇ ਹਜਮ ਕਰ ਲਿਆ। ਦੇਖੋ, ਗਿਣਤੀ ਦੇਖੋ ਇਹਨਾਂ ਦੀ, ਕਿਉਂਕਿ ਆਪਾਂ ਕੋਈ ਵੀ ਇਹਦੇ ਉੱਪਰ ਪੈਸਟੀਸਾਈਡ ਨਹੀਂ ਯੂਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਨੇ ਨਾ, ਮਿੱਤਰ ਕੀੜੇ ਨਾ ਮਾਰ ਲਈਏ, ਤਾਂ ਪੈਸਟੀਸਾਈਡ ਬਿਲਕੁਲ ਯੂਜ਼ ਨਹੀਂ ਕੀਤਾ। ਔਰ ਇਹ ਪੂਰੇ ਦਾ ਪੂਰਾ ਜੋ 2 ਕਨਾਲਾਂ ਸਾਡਾ ਸਬਜ਼ੀ ਵਾਲਾ ਆਪ ਦਾ ਘਰ ਦਾ ਰੱਖਿਆ ਵਾ, ਇਹਦੇ ਵਿੱਚ ਮੈਂ ਕੋਈ ਵੀ ਵੈਸੇ ਹੀ ਪੈਸਟੀਸਾਈਡ ਯੂਜ਼ ਨਹੀਂ ਕਰਦਾ। ਪਰ ਇਹ ਧਨੀਆ ਇੱਕ ਐਗਜ਼ਾਮਪਲ ਹੈ, ਇਸ ਲਈ ਮੈਂ ਵੀਡੀਓ ਬਣਾ ਰਿਹਾ ਵੀ ਕੁਦਰਤ ਦਾ ਬੜਾ ਵਧੀਆ ਤਾਣਾ ਬਾਣਾ ਬੁਣਿਆ ਹੋਇਆ, ਇੱਕ ਜੀਵ ਨੂੰ ਖਾਣ ਲਈ ਦੂਜਾ ਜੀਵ ਭੇਜਿਆ ਜਾਂਦਾ। ਤਾਂ ਗਿਣਤੀ ਦੇਖੋ ਤੁਸੀਂ ਬਰਡ ਬੀਟਲ ਦੀ ਕਿੰਨੀ ਹੈ ਇਹਦੇ ਉੱਪਰ। ਔਰ ਜੇ ਮੈਂ ਤੁਹਾਨੂੰ ਇੱਕ ਡਾਹਣੀ ਦੇ ਉੱਪਰ ਦਿਖਾਵਾਂ, ਇਹਦੇ ਉੱਪਰ ਤੇਲਾ ਕੁਛ ਬਚਿਆ ਪਿਆ ਔਰ ਇਹ ਦੇਖੋ ਬਿਲਕੁਲ ਜਾ ਰਹੀਆਂ ਉਹਦੇ ਕੋਲੇ ਉਹਨੂੰ ਫਿਨਿਸ਼ ਕਰਨ। ਤਾਂ ਕੁਦਰਤੀ ਜੀਵ ਕੁਦਰਤ ਨੇ ਪੈਦਾ ਕੀਤਾ, ਹਰ ਜੀਵ ਦੇ ਪਿੱਛੇ ਇੱਕ ਦੂਸਰਾ ਜੀਵ ਖਾਣ ਵਾਲਾ ਵੀ ਉਹਨੇ ਲਾਇਆ ਹੋਇਆ। ਤਾਂ ਜਿੰਨਾ ਕੁ ਕੁਦਰਤ ਨੂੰ ਆਪਾਂ ਸਮਝਾਂਗੇ, ਉਨੀ ਕੁ ਆਪਣੇ ਲਈ ਖੇਤੀ ਉਹ ਵੀ ਸੌਖੀ ਹੋ ਜਾਣੀ ਹੈ। ਜਿਸ ਤਰ੍ਹਾਂ ਇਸ ਬਰਡ ਬੀਟਲ ਦੀ ਗਿਣਤੀ ਚੈੱਕ ਕਰੋ ਤੁਸੀਂ, ਮਤਲਬ ਕਾਫੀ ਤਾਦਾਦ ਦੇ ਵਿੱਚ ਇਸ ਧਨੀਏ ਦੇ ਉੱਪਰ। ਇਹ ਪਕਾਉਣ ਲਈ ਰੱਖਿਆ ਸੀ ਆਪਾਂ ਘਰੇ ਧਨੀਆ, ਜਿਹੜਾ ਲਮਸਮ ਹੁਣ ਲਾਸਟ ਸਟੇਜ ਵੱਲ ਨੂੰ ਜਾ ਰਿਹਾ। ਤਾਂ ਬੀਟਲ ਤੁਸੀਂ ਦੇਖ ਸਕਦੇ ਹੋ, ਬੀਟਲ ਬਹੁਤ ਜ਼ਿਆਦਾ ਇਹਦੇ ਉੱਪਰ।